ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ Fastway ਨਿਊਜ਼ ਟੀਮ ਵੱਲੋਂ ਜਦੋਂ ਦੌਰਾ ਕੀਤਾ ਗਿਆ ਤਾਂ ਉੱਥੇ ਦੇਖਿਆ ਗਿਆ ਕਿ ਦਰਬਾਰ ਸਾਹਿਬ ਦਾ ਜਿੱਥੇ ਮਾਡਲ ਲੱਗਾ ਹੋਇਆ ਹੈ, ਉੱਥੇ ਪੁਲਿਸ ਵੱਲੋਂ ਕੋਈ ਵੀ ਚੈਕਿੰਗ ਨਹੀਂ ਕੀਤੀ ਜਾ ਰਹੀ ਅਤੇ ਜਿਸ ਬਿਲਡਿੰਗ ਵਿੱਚ ਟਿਕਟ ਘਰ ਹੈ, ਉਸ ਦੇ ਬਾਹਰ ਪੁਲਿਸ ਮੁਲਾਜ਼ਮ ਬੈਠੇ ਹੋਏ ਹਨ। ਪਰ ਜਦੋਂ Fastway ਨਿਊਜ਼ ਟੀਮ ਦਾ ਕੈਮਰਾ ਦੇਖਿਆ ਤਾਂ ਪੁਲਿਸ ਅਧਿਕਾਰੀ ਹਰਕਤ ਵਿੱਚ ਆਏ ਅਤੇ ਉਹਨਾਂ ਨੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਆਖਿਆ ਕਿ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ।
ਬੀਤੇ ਦਿਨੀਂ ਦਿੱਲੀ ਲਾਲ ਕਿਲ੍ਹੇ ਦੇ ਨੇੜੇ ਬੰਬ ਧਮਾਕੇ ਹੁੰਦੇ ਹਨ। ਉਸ ਤੋਂ ਬਾਅਦ ਪੂਰੇ ਦੇਸ਼ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਰੇਲਵੇ ਸਟੇਸ਼ਨ ਦੀਆਂ ਦਿਖਾਵਾਂਗੇ, ਜਿੱਥੇ ਸੁਰੱਖਿਆ ਦੇ ਪ੍ਰਬੰਧ ਕੀ ਹਨ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੇਟ ਦੇ ਲਾਗੇ ਪੁਲਿਸ ਮੁਲਾਜ਼ਮ ਤਾਂ ਬੈਠੇ ਹੋਏ ਹਨ, ਪਰ ਚੈਕਿੰਗ ਨਾ ਮਾਤਰ ਹੈ। ਅਸੀਂ ਗੇਟ ਨੰਬਰ ਜਿਹੜਾ 1 ਸੀ, ਜਿੱਥੋਂ ਮੇਨ ਐਂਟਰੈਂਸ ਕਰਦੇ ਸਨ ਲੋਕ, ਉਸ ਪਾਸੇ ਗਏ ਤਾਂ ਇੱਕ ਮੈਡਮ ਪਹਿਲਾਂ ਨਹੀਂ ਸਨ, ਪਰ ਜਦੋਂ ਕੈਮਰਾ ਚੱਲਿਆ ਉਸ ਤੋਂ ਬਾਅਦ ਉਹ ਆਪਣੀ ਡਿਊਟੀ ਤੇ ਨਜ਼ਰ ਆਏ। ਦੂਜੇ ਪਾਸੇ ਜਦੋਂ ਅਸੀਂ ਟਿਕਟ ਘਰ ਵਾਲੀ ਸਾਈਡ ਤੇ ਆਏ ਤਾਂ ਉੱਥੇ ਵੀ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਬੈਠੇ ਨਜ਼ਰ ਆਏ ਸਨ, ਪਰ ਕੋਈ ਵੀ ਚੈਕਿੰਗ ਨਹੀਂ ਕੀਤੀ ਜਾ ਰਹੀ। ਮਾਤਰ ਜਦੋਂ ਕੈਮਰਾ ਚੱਲਿਆ ਤਾਂ ਇੱਕ ਮੁਲਾਜ਼ਮ ਵੱਲੋਂ, ਯਾਨੀ ਕਿ ਇੱਕ ਅਫਸਰ ਵੱਲੋਂ ਚੈਕਿੰਗ ਕੀਤੀ ਗਈ। ਉਹ ਤੁਹਾਨੂੰ ਤਸਵੀਰਾਂ ਉਹ ਵੀ ਸਾਂਝੀਆਂ ਕਰ ਦਿੰਦੇ ਹਾਂ ਕਿ ਤੁਸੀਂ ਕਿਵੇਂ ਦੇਖ ਸਕਦੇ ਹੋ ਕਿ ਜਿਹੜੇ ਯਾਤਰੀ ਹਨ ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹਨ। ਸੋ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਮਾਤਰ, ਕਿਉਂਕਿ ਇੱਕ ਖਾਨਾ ਪੂਰਤੀ ਅਸੀਂ ਕਹਿ ਸਕਦੇ ਹਾਂ। ਉਸ ਤੋਂ ਪਹਿਲਾਂ ਕਿਉਂਕਿ ਜਦੋਂ ਅਸੀਂ ਆਏ ਸਨ ਕੋਈ ਚੈਕਿੰਗ ਨਹੀਂ, ਜਿਸ ਤੋਂ ਬਾਅਦ ਅਸੀਂ ਜਦੋਂ ਕੈਮਰਾ ਚਲਾਇਆ ਉਸ ਤੋਂ ਬਾਅਦ ਅਫਸਰ ਕਿਤੇ ਨਾ ਕਿਤੇ ਹਰਕਤ ਵਿੱਚ ਆਉਂਦੇ ਨੇ ਤੇ ਉਹ ਫਿਰ ਚੈਕਿੰਗ ਕਰਨੀ ਵੀ ਸ਼ੁਰੂ ਕਰ ਦਿੰਦੇ ਨੇ। ਸੋ ਅਫਸਰਾਂ ਨੂੰ ਵੀ ਚਾਹੀਦਾ ਹੈ ਕਿ ਅਗਰ ਪੂਰੇ ਦੇਸ਼ ਵਿੱਚ ਰੈੱਡ ਅਲਰਟ ਹੈ ਤਾਂ ਉਹ ਆਪਣੀ ਡਿਊਟੀ ਸਹੀ ਤਰ੍ਹਾਂ ਕਰਨ, ਕਿਉਂਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਬਾਹਰੋਂ ਸੈਲਾਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੁਰਗਿਆਣਾ ਤੀਰਥ ਵਿਖੇ ਮੱਥਾ ਟੇਕਣ ਵਾਸਤੇ ਆਉਂਦੇ ਹਨ, ਤਾਂ ਵੱਡੀ ਗਿਣਤੀ ਵਿੱਚ ਲੋਕ ਰੇਲ ਯਾਤਰਾ ਕਰਨ ਰਸਤੇ 'ਤੇ ਆਉਂਦੇ ਹਨ। ਅਤੇ ਤੁਸੀਂ ਅੰਮ੍ਰਿਤਸਰ ਦੀਆਂ ਤਸਵੀਰਾਂ ਵੀ ਦੇਖੀਆਂ, ਜਿੱਥੇ ਕਿ ਨਾ ਮਾਤਰ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਹਨ। ਸਾਡੇ ਨਾਲ ਪੁਲਿਸ ਅਫਸਰ ਵੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਕੀ ਕੀ ਉਹਨਾਂ ਨੂੰ ਹਦਾਇਤ। ਜੀ ਸਰ, ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਜੀ ਤੁਹਾਨੂੰ ਸਿਕਿਉਰਿਟੀ ਵਰਜਾ ਵਾਸਤੇ ਜੀ?
ਸਿਕਿਉਰਿਟੀ ਵਾਸਤੇ ਤੇ ਜਿਹੜੇ ਆ ਦਿੱਲੀ ਕਾਂਡ ਹੋਇਆ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਸਵੇਰ ਦੀ ਚੈਕਿੰਗ ਚੱਲ ਰਹੀ ਆ। ਗੱਡੀਆਂ ਚੈੱਕ ਕਰ ਰਹੇ ਆ, ਜੋ ਆਉਂਦੇ ਜਾਂਦੇ ਯਾਤਰੀਆਂ ਦਾ ਸਮਾਨ ਚੈੱਕ ਕਰ ਰਹੇ ਆ ਵੀ ਕੋਈ ਇਹੋ ਜਿਹੀ ਹੋਣੀ ਹਰਕਤ ਨਾ ਕੋਈ ਕਰੇ। ਸਾਰੀ ਚੈਕਿੰਗ ਹੋ ਰਹੀ ਆ, ਆਉਂਦੇ ਜਾਂਦੇ ਆ। ਫਿਰ ਹੁਣ ਜਦੋਂ ਆਪਾਂ ਚੈੱਕ ਕਰਦੇ ਆ, ਤੁਸੀਂ ਬੋਲ ਰਹੇ ਵੀ ਚੈੱਕ ਨਹੀਂ ਕਰ ਰਹੇ, ਚੈੱਕ ਆਪਣੇ ਜੋ ਮੁਲਾਜ਼ਮ ਕਰ ਰਹੇ ਆ। ਜਦੋਂ ਫਿਰ ਹੁਣ ਇੰਨੇ ਬੰਦਿਆਂ ਨੂੰ ਤੇ ਆਪਾਂ ਲਗਾਤਾਰ ਨਹੀਂ ਵੀ ਲਾਈਨਾਂ ਲਵਾ ਸਕਦੇ ਵੀ ਸਾਰੇ ਬੰਦੇ ਨੂੰ ਚੈੱਕ ਕਰੀ ਚੱਲੇ। ਇੱਦਾਂ ਚੈਕਿੰਗ ਕਰਦੇ ਆ, ਹਰ ਵੀ ਜਿਹੜਾ ਬੰਦੇ ਨੂੰ ਕੋਈ ਲੱਗਦਾ ਸ਼ੱਕੀ, ਉਹਨੂੰ ਚੈੱਕ ਕਰੀਦਾ ਵਾ, ਸਮਾਨ ਚੈੱਕ ਕਰੀਦਾ।
ਪਰ ਤੁਸੀਂ ਕਹਿ ਰਹੇ ਹੋ ਅਸੀਂ ਚੈੱਕ ਕਰ ਰਹੇ ਸੀ, ਇਹ ਨਹੀਂ ਕਹਿ ਰਹੇ ਚੈੱਕ ਨਹੀਂ। ਅਸੀਂ ਇਹ ਤੁਹਾਨੂੰ ਕਿਹਾ ਕਿ ਜਦੋਂ ਅਸੀਂ ਕੈਮਰਾ ਚਲਾ ਉਸ ਤੋਂ ਬਾਅਦ ਹਰਕਤ ਵਿੱਚ ਆਏ ਆ, ਫਿਰ ਚੈਕਿੰਗ ਸ਼ੁਰੂ ਹੋਈ ਹੈ।
ਤੇ ਜਦੋਂ ਆਉਂਦੇ ਜਾਂਦੇ ਨੇ ਵੇਖਦੇ ਆ। ਹੁਣ ਪਹਿਲਾਂ ਵੀ ਆਪਣੇ ਚੈਨਲ ਵਾਲੇ ਆਏ ਆ, ਪਹਿਲਾਂ ਵੀ ਚੈਕਿੰਗ ਸਾਡੇ SHO ਸਾਹਿਬ ਨਾਲ ਐਂਟੀ ਸੈਬੋਟੇਜ, ਡੌਗ ਸਕਾਊਟ ਸਾਰਿਆਂ ਨੇ ਚੈਕਿੰਗ ਕੀਤੀ ਆ, ਚੈੱਕ ਕਰਕੇ ਆਏ ਆ। ਹੁਣ ਰੋਟੀ ਪਾਣੀ ਵੀ ਅਸੀਂ ਕਮ ਸੋ ਕਮ ਵੀ ਤਾਂ 3 ਵਜੇ ਤੇ ਅਸੀਂ ਰੋਟੀ ਖਾਣ ਡਏ ਆ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆਪਣੇ ਵੱਲੋਂ?
ਲੋਕਾਂ ਨੂੰ ਇਹ ਆ ਵੀ ਸੁਰੱਖਿਅਤ ਵੀ ਆਪਣਾ ਜਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਪਾਂ ਚੈਕਿੰਗ ਕਰ ਰਹੇ ਹਾਂ, ਵਧੀਆ ਤਰੀਕੇ ਨਾਲ ਡਿਊਟੀ ਕਰ ਰਹੇ ਹਾਂ। ਸਵੇਰੇ 8 ਵਜੇ ਤੋਂ 8 ਵਜੇ ਤੱਕ ਡਿਊਟੀ ਕਰ ਰਹੇ ਹਾਂ। ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ, ਚੈਕਿੰਗ ਵਧੀਆ ਚੱਲ ਰਹੀ ਆ, ਕਰ ਰਹੇ ਆ, ਆਪਣੇ ਆਪਣੇ ਮੁਲਾਜ਼ਮ ਨਾਲ ਕਰ ਰਹੇ ਚੈਕਿੰਗ। ਜੇ ਕੋਈ ਇਹੋ ਜਿਹੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੇ ਅਫਸਰਾਂ ਦੇ ਨੋਟਿਸ 'ਚ ਲਿਆਵਾਂਗੇ।
ਜੀ ਬਿਲਕੁਲ, ਸਾਡੇ ਨਾਲ ਮੌਜੂਦ ਸਨ ਅਵਤਾਰ ਸਿੰਘ ਪੁਲਿਸ ਅਧਿਕਾਰੀ। ਉਹਨਾਂ ਨੇ ਆਖਿਆ ਕਿ ਪੁਲਿਸ ਅਧਿਕਾਰੀਆਂ ਵੱਲੋਂ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ, ਪਰ ਉਹਨਾਂ ਸ਼ੱਕੀ ਵਿਅਕਤੀ ਜਿਹੜੇ ਉਹਨਾਂ ਸ਼ੱਕੀ ਨਜ਼ਰ ਆਉਂਦਾ ਉਹਦੀ ਹੀ ਚੈਕਿੰਗ ਕੀਤੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਂਦੇ ਹਨ। ਹਰ ਇੱਕ ਦੀ ਅਗਰ ਚੈਕਿੰਗ ਕਰਨਗੇ ਤਾਂ ਲੰਬੀਆਂ ਲਾਈਨਾਂ ਲੱਗ ਸਕਦੀਆਂ। ਉਹਨਾਂ ਨੇ ਆਖਿਆ ਕਿ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਉਹ ਆਪਣਾ ਸਫ਼ਰ ਕਰਨ ਤੇ ਬਿਨਾਂ ਡਰੇ ਤੋਂ ਆਪਣਾ ਸਫ਼ਰ ਕਰਨ। Amritsar Fastway ਖਬਰਾਂ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।